ਇਹ ਜਿਹੜੇ ਹੁਣ ਇੱਕ ਰਿਪੋਰਟ ਆਈ ਹੈ ਵੀ ਮਨੁੱਖੀ ਦਿਮਾਗ ਦੇ ਵਿੱਚੋਂ ਪਲਾਸਟਿਕ ਨਿਕਲਿਆ ਕਹਿੰਦੇ।
ਜੀ।
ਪੇਟ ਚੋਂ ਨਿਕਲਦਾ ਤਾਂ ਸ਼ਾਇਦ ਮੰਨ ਲੈਂਦੇ, ਦਿਮਾਗ ਦੇ ਵਿੱਚ ਪਲਾਸਟਿਕ ਕਿਵੇਂ ਚਲਿਆ ਗਿਆ, ਜਿਹੜੇ ਪੋਸਟਮਾਰਟਮ ਦੀਆਂ ਰਿਪੋਰਟਸ ਆਈਆਂ ਨੇ?
ਬਹੁਤ ਮੈਨੂੰ ਨਾ ਜਦ ਮੈਂ ਰਿਪੋਰਟ ਪੜ੍ਹੀ ਦੋ ਕੁ ਦਿਨ ਪਹਿਲਾਂ, ਮੈਨੂੰ ਤਾਂ ਮਤਲਬ ਉਸ ਰਾਤ ਨੀਂਦ ਨਾ ਆਈ, ਕਿਉਂਕਿ ਉਹ ਕਹਿੰਦੇ ਵੀ ਜਿੰਨਾ ਇੱਕ ਚਮਚਾ ਬਣਦਾ ਓਨਾ ਪਲਾਸਟਿਕ ਨਿਕਲ ਰਿਹਾ। ਚਮਚਾ ਪੰਜ ਗ੍ਰਾਮ, ਉਹ ਵੀ ਬ੍ਰੇਨ 'ਚ, ਹੋਰ ਵੱਖ-ਵੱਖ ਆਰਗਨ 'ਚ ਵੀ ਉਹਨੇ ਦੱਸਿਆ। ਤਿੰਨ ਸਾਹਿਬ, ਉਹਨੇ ਪਿਛਲੇ ਨਾ ਸੱਤ ਸਾਲ ਆਟੋਪਸੀ ਕੀਤੀ, ਕਰੀਬਨ ਚਾਲੀ ਤੋਂ ਪੰਜਾਹ ਸਾਲ ਦੇ ਲੋਕ ਜੋ ਕੁਛ ਵਜ੍ਹਾ ਕਰਕੇ ਅਚਾਨਕ ਮੌਤ ਦਾ ਸ਼ਿਕਾਰ ਹੋ ਗਏ। ਫਿਰ ਉਹਨਾਂ ਦੀ ਹਿਸਟਰੀ ਰਿਵਿਊ ਕੀਤੀ, ਤੀਹ ਪਰਸੈਂਟ ਦੇ ਵਿੱਚ ਡਿਮੈਂਸ਼ੀਆ ਦੇ ਲੱਛਣ ਆ ਰਹੇ ਸੀ, ਕੁਝ ਦੇ ਵਿੱਚ ਹਾਰਟ ਅਟੈਕ ਦੇ ਆ ਰਹੇ ਸੀ, ਕੁਝ ਵਿੱਚ ਮੂਡ ਚੇਂਜਸ ਆ ਰਹੇ ਸੀ, ਕੋਈ ਉੱਦਾਂ ਹੀ ਪੂਰੇ ਹੋ ਗਏ ਜਿਨ੍ਹਾਂ 'ਚ ਆਟੋਪਸੀ ਦੀ ਲੋੜ ਪਈ। ਤਾਂ ਉਹਨਾਂ ਨੇ ਦੇਖਿਆ ਵੀ ਜਿਹੜਾ ਮਾਈਕਰੋ ਪਲਾਸਟਿਕ ਤੇ ਨੈਨੋ ਪਲਾਸਟਿਕ, ਹੁਣ ਮਾਈਕਰੋ ਪਲਾਸਟਿਕ ਜਿਹੜਾ ਹੈਗਾ, ਸਮਝੋ ਇੱਕ ਚੌਲ ਦਾ ਦਾਣਾ ਹੁੰਦਾ, ਉਹਨੂੰ ਕਹਿੰਦੇ ਮਾਈਕਰੋ ਪਲਾਸਟਿਕ। ਜਿਹੜਾ ਨੈਨੋ ਪਲਾਸਟਿਕ ਹੈਗਾ ਉਹ ਅੱਖਾਂ ਨੂੰ ਨਜ਼ਰ ਨਹੀਂ ਆਊਗਾ, ਉਹ ਮਾਈਕਰੋਸਕੋਪ ਥੱਲੇ ਨਜ਼ਰ ਆਊਗਾ। ਸਾਡੀ ਆਡੀਅੰਸ ਵਾਸਤੇ ਮੈਂ ਐਕਸਪਲੇਨੇਸ਼ਨ ਕਹਿੰਦਾ ਵੀ ਅਗਰ ਆਪਾਂ ਅੱਸੀ ਹਜ਼ਾਰ ਬਾਲ ਅ, ਅਸ- ਬਾਲ ਜਿਹੜੇ ਹੈ, ਸਮਝੋ ਅਸ ਜਿਹੜਾ ਇੱਕ ਨੈਨੋ ਪਲਾਸਟਿਕ ਹੈਗਾ ਉਹ ਸਾਡਾ ਕਰੀਬਨ ਬਾਲ ਦਾ ਅੱਸੀ ਹਜ਼ਾਰਵਾਂ ਹਿੱਸਾ ਆ। ਸੋ ਅੱਸੀ ਹਜ਼ਾਰ ਨੈਨੋ ਪਾਰਟੀਕਲ ਪਾ ਕੇ ਇੱਕ ਬਾਲ ਜਿੰਨਾ ਬਣੂਗਾ।
ਬਣਦਾ, ਅੱਛਾ।
ਸੋ ਉਹਨਾਂ ਨੇ ਦੇਖਿਆ ਵੀ ਜਿਹੜਾ ਮਾਈਕਰੋਪਲਾਸਟਿਕ ਤੇ ਨੈਨੋ ਪਲਾਸਟਿਕ ਹੈਗਾ, ਉਹਦੀ ਦਰ ਬ੍ਰੇਨ 'ਚ ਉਹਨਾਂ ਨੂੰ ਕਰੀਬਨ ਕਰੀਬਨ ਉਹ ਸਾਢੇ ਚਾਰ ਤੋਂ ਪੰਜ ਗ੍ਰਾਮ ਦੇ ਲਾਗੇ ਮਿਲ ਰਹੀ, ਜਿੰਨਾ ਇੱਕ ਚਮਚ ਹੁੰਦਾ ਉੱਕਾ ਪੁੱਕਾ। ਤੇ ਉਹਨਾਂ ਨੇ ਦੇਖਿਆ ਵੀ ਜਿਹੜਾ ਪਲਾਸਟਿਕ ਆ, ਜਦੋਂ ਉਹਨਾਂ ਦੇ ਲਿਵਰ 'ਚ ਵੀ ਤੁਰਿਆ ਫਿਰਦਾ, ਉਹਨਾਂ ਦੇ ਖੂਨ ਦੀ ਨਾੜੀਆਂ ਦੇ ਵਿੱਚ ਵੀ ਥੋੜਾ ਅੰਦਰ ਡਿਪੋਜ਼ਿਟ ਹੋ ਰਿਹਾ ਤੇ ਕਿਡਨੀ 'ਚ ਵੀ ਹੋ ਰਿਹਾ। ਲੇਕਿਨ ਉਹ ਬ੍ਰੇਨ ਦੇ ਮਾਮਲੇ 'ਚ ਬਹੁਤ ਹੀ ਜ਼ਿਆਦਾ ਜਿਹਦਾ ਕਨਫਿਊਜ਼ ਹੋ ਗਏ, ਕਿਉਂਕਿ ਅੱਜ ਤੋਂ ਇਹ ਸਟੱਡੀ ਪਿਛਲੇ ਸਾਲ ਮੁਕੰਮਲ ਹੋਈ, ਹੁਣ ਰਿਲੀਜ਼ ਹੋਈ, ਦਸੰਬਰ ਚੌਵੀ ਦੇ ਵਿੱਚ ਮੁਕੰਮਲ ਹੋਈ ਤੇ ਹੁਣ ਰਿਲੀਜ਼ ਉਹਨਾਂ ਨੇ ਪੇਪਰ ਕੀਤਾ। ਉਹੀ ਗਰੁੱਪ ਨੇ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲੋਂ ਵੀ ਸਟੱਡੀ ਕੀਤੀ ਸੀ, ਉਦੋਂ ਦੋ ਕੁ ਗ੍ਰਾਮ ਹੁੰਦਾ ਸੀ, ਵੀ ਚਮਚੇ ਦਾ ਅੱਧਾ ਹਿੱਸਾ ਹੁੰਦਾ ਸੀ। ਉਦੋਂ ਵੀ ਉਹਨਾਂ ਨੇ ਕਿਹਾ ਵੀ ਕਿਉਂ ਹੋ ਰਿਹਾ ਸਾਨੂੰ ਪਤਾ ਨਹੀਂ, ਲੇਕਿਨ ਹੁਣ ਇਹ ਦਰ ਵਧੀ ਆ ਪਿਛਲੇ ਦਸ ਸਾਲ ਤੇ, ਉਹੀ ਗਰੁੱਪ ਜਿਹੜਾ ਸਟੱਡੀ ਕਰ ਰਿਹਾ। ਹੁਣ ਸਾਨੂੰ ਟ੍ਰੈਡੀਸ਼ਨਲੀ ਇਹ ਸਿਖਾਇਆ ਗਿਆ ਥਿੰਦ ਸਾਹਿਬ ਵੀ ਸਾਡਾ ਹੈਗਾ ਬਲੱਡ ਬ੍ਰੇਨ ਬੈਰੀਅਰ, ਵੀ ਬ੍ਰੇਨ ਦੇ ਉੱਤੇ ਇੱਕ ਪਰਤ ਹੈਗੀ ਆ, ਉਹਦੇ ਤਿੰਨ ਲੇਅਰ ਆ, ਡੂਰਾ ਮੇਟਰ, ਪੀਆ ਮੇਟਰ ਤੇ ਐਰਕਨੋਇਡ। ਉਹ ਸਾਨੂੰ ਪ੍ਰੋਟੈਕਟ ਕਰਦਾ, ਈਵਨ ਬੈਕਟੀਰੀਆ, ਵਾਇਰਸ, ਹੋਰ ਚੀਜ਼ਾਂ ਅੰਦਰ ਜਾਣ ਨਹੀਂ ਦਿੰਦਾ। ਲੇਕਿਨ ਉਹ ਹੈਰਾਨ ਆ, ਚਲੋ ਨੈਨੋ ਪਾਰਟੀਕਲ ਤਾਂ ਚਲੇ ਗਏ, ਬਹੁਤ ਸੂਖਸ਼ਮ ਆ, ਲੇਕਿਨ ਮਾਈਕਰੋ ਪਲਾਸਟਿਕ ਕਿੱਦਾਂ ਚਲੇ ਗਿਆ ਜਿਹੜਾ ਚੌਲ ਦਾ ਦਾਣੇ ਜਿੰਨਾ ਹੁੰਦਾ ਹੈ ਨਾ। ਫਿਰ ਉਹਨਾਂ ਨੇ ਦੇਖਿਆ ਵੀ ਜਿਹੜੇ ਇਹ ਪਲਾਸਟਿਕਸ ਹੈਗੇ ਆ ਨਾ, ਇਹਨਾਂ ਨੂੰ ਐਫਿਨਿਟੀ ਆ, ਇਹਨਾਂ ਦਾ ਜੀ ਕਰਦਾ ਵੀ ਜਿੱਥੇ ਫੈਟ ਹੈਗਾ ਉਸ ਪਾਸੇ ਜਾਈਏ। ਜਿਹੜਾ ਪਲਾਸਟਿਕਸ ਹੈਗਾ ਉਹ ਫੈਟ ਵੱਲ ਜ਼ਿਆਦਾ ਜਾਂਦਾ ਤੇ ਸੱਠ ਪਰਸੈਂਟ ਬ੍ਰੇਨ ਸਾਡਾ ਫੈਟੀ ਐਸਿਡ ਆ, ਇਸ ਲਈ ਬਹੁਤ ਮਾ- ਵੱਡੀ ਮਾਤਰਾ 'ਚ ਉਹ ਬਲੱਡ ਬ੍ਰੇਨ ਬੈਰੀਅਰ ਨੂੰ ਪੈਨੀਟ੍ਰੇਟ ਕਰਕੇ ਉੱਥੇ ਜਾ ਕੇ ਡਿਪੋਜ਼ਿਟ ਹੋ ਰਿਹਾ।
ਪਰ ਆਉਂਦਾ ਕਿੱਥੋਂ?
ਹੁੰਦਾ ਹਾਂ, ਇਹਦੇ ਵਿੱਚ ਸੰਜੇ ਗੁਪਤਾ ਦਾ ਜਿਹੜਾ ਪੇਪਰ ਸੀ ਤੇ ਉਹਦੀ ਵੀਡੀਓ ਸੀ, ਉਹਦੇ ਉੱਤੇ ਆਹ ਜਿਹੜਾ ਸੀ ਐਨ ਐਨ ਦਾ ਰਿਪੋਰਟਰ ਹੈਗਾ, ਉਹਦੇ ਵਿੱਚ ਮੈਂ ਗਿਆ ਤੇ ਉਹਨੇ ਦੱਸਿਆ ਵੀ ਇਹ ਸਾਡੇ ਮੂੰਹ ਦੇ ਰਾਹੀਂ ਜੋ ਆਪਾਂ ਖਾ ਪੀ ਰਹੇ ਉਹਦੇ ਲਈ ਜਾ ਰਿਹਾ। ਉਹਦੇ ਵਿੱਚ ਮੇਨ ਉਹਨਾਂ ਨੇ ਕਿਹਾ ਸੀ ਜਿਹੜੀ ਪਲਾਸਟਿਕ ਦੀ ਜਿਹੜੀ ਪਾਣੀ ਦੀ ਬੋਤਲ ਆ, ਉਹਦੇ ਚ ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਦੋ ਲੱਖ ਚਾਲੀ ਹਜ਼ਾਰ ਪਾਰਟੀਕਲ ਹੈਗੇ ਇੱਕ ਬੋਟਲ ਦੇ ਵਿੱਚ, ਮਾਈਕਰੋ ਪਲਾਸਟਿਕ ਤੇ ਨੈਨੋ ਪਾਰਟੀਕਲ।
ਵਾਹ।
ਦੋ ਲੱਖ ਚਾਲੀ ਹਜ਼ਾਰ, ਉੱਕਾ ਪੁੱਕਾ ਕੁਆਟਰ ਮਿਲੀਅਨ ਪਾਰਟੀਕਲ ਤਾਂ ਇੱਕ ਵਾਟਰ ਬੋਟਲ 'ਚ ਹੈਗਾ। ਦੂਜਾ ਉਹਨੇ ਕਿਹਾ ਵੀ ਜਿਹੜੀ ਹਵਾ ਹੈਗੀ ਆ, ਹੁਣ ਬਹੁਤ ਸਾਰੀ ਜਿਹੜੀ ਰਿਚ ਪ੍ਰਾਪਰਟੀ ਉਹ ਬੀਚਾਂ ਤੇ ਲੱਗੇ ਹੁੰਦੀ ਹੈ, ਸਮੁੰਦਰ ਦੇ ਲਾਗੇ, ਕਹਿੰਦੇ ਵੀ ਉਹਨਾਂ ਨੂੰ ਜ਼ਿਆਦਾ ਹੁੰਦਾ ਕਿਉਂਕਿ ਸਮੁੰਦਰ ਦੇ ਉੱਤੋਂ ਹਵਾ ਜਿਹੜਾ ਹੈਗਾ ਉਹ ਕੈਰੀ ਕਰਕੇ ਆ ਰਿਹਾ, ਕਿਉਂਕਿ ਸਮੁੰਦਰ ਦੇ ਵਿੱਚ ਪਲਾਸਟਿਕ ਬਹੁਤ ਮਿਲਿਆ ਹੋਇਆ, ਸਾਰਾ ਵੇਸਟ ਪ੍ਰੋਡਕਟ। ਤੀਜਾ ਉਹਨੇ ਪੋਸਟੂਲੇਟ ਕੀਤਾ ਵੀ ਜਿਹੜਾ ਬ੍ਰਸ਼ ਹੈ, ਟੂਥ ਬ੍ਰਸ਼, ਕਈ ਵਾਰ ਲੋਕੀ ਸਾਲ ਸਾਲ, ਦੋ ਦੋ ਸਾਲ ਰਿਪਲੇਸ ਨਹੀਂ ਕਰਦੇ। ਉਹ ਜਦੋਂ ਘਸ ਜਾਏ, ਉਹਦੇ ਅੰਦਰਲਾ ਜਿਹੜਾ ਹੈਗਾ ਪਲਾਸਟਿਕ ਉਹ ਥੋੜਾ ਜਿਹਾ ਕਮਜ਼ੋਰ ਹੋ ਕੇ ਤੁਹਾਡੇ ਮੂੰਹ ਰਾਹੀਂ ਜਾ ਸਕਦਾ। ਉਹ ਕਹਿੰਦਾ ਹਰ ਮਹੀਨੇ ਰਿਪਲੇਸ ਕਰੋ। ਅਸੀਂ ਉੱਦਾਂ ਵੀ ਕੋਸਕੋ ਤੋਂ ਲੈਂਦੇ ਹਾਂ, ਦਸ ਬਾਰਾਂ ਦਾ ਪੈਕ ਆ ਜਾਂਦਾ, ਅੱਠ ਦਸ ਡਾਲਰ ਦਾ, ਤਾਂ ਮਹੀਨੇ ਬਾਅਦ ਰਿਪਲੇਸ ਕਰ ਲਓ, ਕੀ ਫਰਕ ਪੈਂਦਾ? ਉੱਦਾਂ ਵੀ ਤਾਂ ਉਹ ਅੱਠ ਦਸ ਡਾਲਰ ਦਾ ਪੈਂਦਾ, less than dollar per month, ਉੱਦਾਂ ਵੀ ਤਾਂ ਆਪਾਂ ਇੰਨਾ ਪੈਸਾ ਵੇਸਟ ਕਰਦੇ।
ਪਲਾਸਟਿਕ ਅੰਦਰ ਲੰਘ ਜਾਂਦਾ ਫਿਰ ਬਲੱਡ ਸਟ੍ਰੀਮ ਚ।
ਹਾਂ। ਹਾਂ, ਤੀਜਾ ਉਹ ਕਹਿੰਦਾ ਵੀ ਜਿਹੜੇ ਪਲਾਸਟਿਕ ਕੰਟੇਨਰ 'ਚ ਫੂਡ ਆਉਂਦਾ, ਹੁਣ ਸਾਰੀ ਇੰਡਸਟਰੀ ਫੂਡ ਦੇ, ਤੁਸੀਂ ਊਬਰ ਈਟ ਲੈ ਲਓ, ਉਹਨਾਂ ਪਲਾਸਟਿਕ ਦੇ ਵਿੱਚ ਹੀ ਪਾ ਕੇ ਦੇਣੇ, ਉਹ ਮਿਕਸ ਹੁੰਦਾ। ਤੀਜਾ ਉਹ ਕਹਿੰਦਾ ਜਦੋਂ ਮਾਈਕ੍ਰੋਵੇਵ ਕਰਦੇ ਆ ਤੁਸੀਂ ਕੁਝ ਚੀਜ਼ਾਂ, ਉਹ ਇਵਨ ਜਿਹੜਾ ਢੱਕਣ ਆ ਉਹ ਵੀ ਪਲਾਸਟਿਕ ਦਾ ਬਣਿਆ, ਹਾਲਾਂਕਿ ਉਹ ਕਹਿੰਦੇ ਬੜਾ ਸੇਫ ਹੈਗਾ, ਕੁਛ ਨਾ ਕੁਛ ਰਿਐਕਸ਼ਨ ਹੁੰਦਾ। ਚੌਥਾ ਉਹਨੇ ਪੋਸਟੂਲੇਟ ਕੀਤਾ ਸੀ ਸੰਜੇ ਗੁਪਤਾ ਨੇ, ਜਿਹੜੇ ਸਾਡੇ ਟਾਇਰ ਹੈਗੇ ਆ, ਇਹ ਰਬੜ ਦੇ ਆ, ਲੇਕਿਨ ਇਹ 'ਚ ਪਲਾਸਟਿਕ ਪਾਇਆ ਜਾਂਦਾ ਤਾਂ ਮਜ਼ਬੂਤ ਆ। ਜਦੋਂ ਟਾਇਰ ਘਿਸਦੇ ਆ ਜਾਂ ਤੁਸੀਂ ਬਹੁਤ ਸਪੀਡ ਨਾਲ ਟੀਨੇਜਰ ਚਲਾਉਂਦੇ ਆ, ਜਦੋਂ ਘਸਦੇ ਆ, ਉਦੋਂ ਹਵਾ 'ਚ ਬਹੁਤ ਪਲਾਸਟਿਕ ਪਾਰਟੀਕਲ ਰਿਲੀਜ਼ ਹੁੰਦੇ ਆ। ਤੇ ਦੂਜਾ ਜਿਹੜਾ ਹੈਗਾ ਗਲੋਬਲ ਪੱਧਰ 'ਚ ਜਿਹੜੇ ਆਪਾਂ ਤਾਂ ਹੁਣ ਬੀਸੀ 'ਚ ਬੈਨ ਕਰਤਾ, ਆਪਾਂ ਝੋਲੇ ਲੈ ਕੇ ਜਾਂਦੇ ਆ ਹਨਾ ਜੁੱਦੇ ਕਾਟਨ ਦੇ, ਲੇਕਿਨ ਬਹੁਤ ਸਾਰੇ ਵਰਲਡ 'ਚ ਅਜੇ ਵੀ ਉਹ ਪਲਾਸਟਿਕ ਦੇ ਥੈਲੀਆਂ ਦੇ ਵਿੱਚ ਹੀ ਸਮਾਨ ਹੁੰਦਾ। ਸੋ ਮੇਨ ਤਾਂ ਪ੍ਰੋਬਲਮ ਇਹ ਹੈਗਾ ਵੀ ਸਾਡੀ ਹਵਾ ਦੇ ਨਾਲ, ਸਾਡੇ ਮੂੰਹ ਦੇ ਨਾਲ ਅੰਦਰ ਜਾ ਰਿਹਾ, ਸਾਡੀ ਬਾਡੀ 'ਚ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਕਿਡਨੀ ਔਰ ਜਿਹੜਾ ਲਿਵਰ ਆ, ਉਹ ਪਲਾਸਟਿਕ ਨੂੰ ਥੋੜਾ ਕਲੀਅਰ ਕਰ ਲੈਂਦੀ ਆ, ਉਹ 'ਚ ਬਹਿਣ ਨਹੀਂ ਦਿੰਦੀ ਜ਼ਿਆਦਾ। ਕਿਡਨੀ ਪਿਸ਼ਾਬ 'ਚ ਚਲੋ ਮਾਈਕਰੋ ਪਲਾਸਟਿਕ, ਲੇਕਿਨ ਬ੍ਰੇਨ ਦੇ ਜਿਹੜਾ ਹੈਗਾ ਔਰ ਖਾਸ ਕਰ ਕਰ ਇੱਥੇ ਆਇਆ ਪ੍ਰੀਫਰੰਟਲ ਕਾਰਟੈਕਸ, ਤਾਂ ਫਿਰ ਤੁਹਾਡੀ ਸੋਚਣ ਦੀ, ਸਮਝਣ ਦੀ, ਪ੍ਰੋਸੈਸਿੰਗ ਦੀ ਸ਼ਕਤੀ ਤੇ ਡਿਮੈਂਸ਼ੀਆ ਦੇ ਚਾਂਸਸ ਜਿਹੜੇ ਹੈਗੇ ਆ ਵਧਣੇ
ਬੱਚਿਆਂ ਦੇ ਤਾਂ ਹੀ ਹੁਣ ਯੰਗਰ ਲੋਕਾਂ ਨੂੰ ਹੋਈ ਜਾਂਦਾ।
ਜੀ।